ਇਹਨਾਂ ਦੀ ਬੇਟੀ ਆ, ਵਿਸ਼ਾਲ ਨਗਰ, ਪੱਖੋਵਾਲ ਰੋਡ।
ਕਿਹੜੇ ਮਹੱਲੇ 'ਚ ਰਹਿੰਦੇ ਹੋ? ਅੱਛਾ, ਕੀ ਗੱਲ ਕੀ ਗੱਲਬਾਤ ਹੋਈ? ਜਿੰਨੇ ਫਾਇਰ ਕੀਤਾ ਹੈ, ਕੁੱਟਮਾਰ ਕੀਤੀ, ਕੌਣ ਹੈ? ਮੁਲਾਜ਼ਮ ਆ ਉਹ?
ਹਾਂਜੀ, ਉਹ ਰਿਟਾਇਰ ਹੈ, ਰੋਡ ਇੰਸਪੈਕਟਰ ਸੀਗਾ ਪਹਿਲਾਂ, ਤੇ ਉਹਦੀ ਸ਼ੁਰੂ ਤੋਂ ਮੇਰੇ ਬ੍ਰਦਰ ਨਾਲ ਲੱਗਦੀ ਆ।
ਹੂੰ ਹੂੰ ਹੂੰ
ਹਾਂਜੀ, ਇੱਕ ਦੋ ਵਾਰੀ ਪਹਿਲਾਂ ਵੀ ਉਹਦੀ ਬਹਿਸ ਹੋਈ ਆ ਤੇ ਉਸ ਬਹਿਸ ਦਾ ਨਤੀਜਾ ਉਹਦੇ ਦੁ- ਉਹਨੇ ਦੁਸ਼ਮਣੀ ਮੇਰੀ ਮਾਂ ਨਾਲ ਕੱਢੀ ਆ।
ਹੂੰ ਦੀਦੀ ਸਾਹਮਣੇ, ਹਾਂਜੀ।
ਹਾਂਜੀ, ਉਹਨੇ ਦੁਸ਼ਮਣੀ ਸਾਰੀ ਮੇਰੀ ਮਾਂ ਨਾਲ ਕੱਢੀ ਆ।
ਹੂੰ
ਮੇਰੇ ਘਰ 'ਚ ਕੋਈ ਸੀਗਾ ਨਹੀਂ ਪਹਿਲਾਂ, ਉਹ ਸਾਡੇ ਦੂਸਰੇ ਘਰ ਗਿਆ, ਮੇਰੀ ਭਾਬੀ ਤੇ ਅਟੈਕ ਕੀਤਾ ਉਹਨੇ, ਜਾ ਕੇ ਗਾਲਾਂ ਕੱਢੀਆਂ, ਥੱਲੋਂ ਬੱਟੇ ਚ- ਚੱਲੇ, ਰੋੜੇ ਚੱਲੇ, ਉਹਨੇ ਬੜਾ ਗਾਲਾਂ ਗੂਲਾਂ ਕੱਢ ਕੇ ਆਇਆ, ਕਿਰਪਾਨਾਂ, ਡੰਡੇ ਹੱਥ 'ਚ ਸਾਰਾ ਕੁਝ ਸੀਗਾ ਉਹਦੇ।
ਹੂੰ ਜਿਨ੍ਹਾਂ ਤੇ ਜਿਨ੍ਹਾਂ ਨੇ ਕੁੱਟਮਾਰ ਕੀਤੀ ਕੌਣ ਕੌਣ ਸੀ, ਕੀ ਨਾਮ ਕੀ ਉਹਨਾਂ ਦੇ?
ਉਹਦਾ ਬੇਟਾ ਸੀਗਾ, ਬਾਪ ਬੇਟੇ ਆ ਉਹ।
ਅੱਛਾ, ਪਿਓ ਪੁੱਤ ਦੋਨੋਂ ਸੀ?
ਹਾਂਜੀ, ਦੋਨੋਂ ਸੀਗੇ ਤੇ ਹੋਰ ਵੀ ਪੰਦਰਾਂ ਵੀਹ ਮੁੰਡੇ ਉਹਨਾਂ ਦੇ ਨਾਲ ਸੀਗੇ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
रानो।
ਤੇ ਕਿਹੜੀ ਜਗ੍ਹਾ ਰਹਿੰਦੇ ਹੋ ਤੁਸੀਂ?
बस वही विशाल नगर में रहते हैं जहाँ दुकान है।
ਅੱਛਾ, ਕੀ ਗੱਲਬਾਤ ਹੋ ਗਈ ਜੀ?
बस गेट खटखटाया हैगा, हमने खोलने गए, हमारे को चार थप्पड़ मारा, फिर हमको खींचते ले गया पचास किलोमीटर, खींच के घसीट के घसीट के ले गया, फिर दुकान में ईंटा मारता रहा।
ਹੂੰ ਇੱਕ ਮਿੰਟ ਜੀ। ਕੌਣ ਸੀ ਬੰਦਾ ਉਹ?
वो हैप्पी है, हैप्पी
ਹੈਪੀ। ਇੱਕ ਮਿੰਟ
ਸਿਮਰ, ਸਿਮਰ।
है, हाँ, मुंडा दोनों बापो बेटा, दोनों बापो बेटा रहे।
ਹੈ ਹੈ ਇੱਕ ਮਿੰਟ ਜੀ, ਹੈ ਕੌਣ ਕਿ ਪੁਲਿਸ ਮੁਲਾਜ਼ਮ ਹੈ ਜੀ ਉਹ?
हाँ जी,
ਹਾਂਜੀ,
ਕਿ
पुलिस में रिटायर हो चुका है।
ਰਿਟਾਇਰ ਹੈ।
ਅੱਛਾ,
हाँ जी, उसका बेटा बाहर से आया हैगा। हमारे बेटा दोनों नहीं रहे, हमको अकेले पाए के नहीं और हमको मारे, हमारी बेटी को गाली दे के गया। बेटी बेही बरी है, शादीशुदा हैगी। दांत देखो तोड़ दिया हमारा,
पहले दूसरे घर पे जाके भी उसने अटैक किया है।
ਇੱਕ ਮਿੰਟ ਦੀਦੀ, ਇੱਕ ਮਿੰਟ, ਹਾਂਜੀ, ਤੁਹਾਡੀ ਗੱਲ, ਹਾਂਜੀ।
हाँ जी।
दे दांत तोड़ दिया मार के, पहले थप्पड़ मारा, फिर बाहर घसीट के नहीं उधर ले गए दूर पचास किलोमीटर तक हमको।
ਮਾਤਾ ਜੀ, ਮਾਰਕੁੱਟ ਕੀਤੀ, ਕਾਰਨ ਕੀ ਹੈ ਜੀ?
कुछ नहीं, हम तो गेट खोला, गेट खोलने वाला हम तो अच्छे किया है हमने, कोई घर में कोई रहा नहीं हमारे, सोच लिया कि बच्चे हैं नहीं हमारे, इन्हें मतलब अपनी सा अपने पता नहीं कहाँ पा गए कि घर में कोई है नहीं है।
ਹੂੰ ਚੁੱਪ ਰਹੋ ਜੀ। ਹਾਂਜੀ, ਹਥਿਆਰ ਵੀ ਸੀ ਉਹਨਾਂ ਕੋਲੋਂ?
ਹਾਂਜੀ।
हथियार
ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ, ਹਾਂਜੀ।
इनके को हमको बस थप्पड़ थप्पड़ मारा है, हथियार हुआ रहा है, दुकान में रहा पिस्तौल।
ਤੇ ਦੱਸੇ ਜਰਾ, ਪਿਸਤੌਲ ਵੀ ਸੀਗੀ? ਫਾਇਰ ਵੀ ਕੀਤਾ ਉਹਨਾਂ ਨੇ?
हाँ, पिस्तौल है, हाँ, फायर किया,
ਹਾਂਜੀ।
ਅੱਛਾ, ਕਦੋਂ ਦੀ ਗੱਲ ਕਦੋਂ ਦੀ ਗੱਲ ਆ ਮਾਤਾ ਜੀ ਇਹ?
हवाई फायर। ये है छः तारीख की।
ਅੱਛਾ, ਲੱਗਦਾ ਹੈ ਅਗਰ ਕੋਈ ਬਚਾਵ ਨਾ ਕਰਦਾ ਤਾਂ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ?
ਹਾਂਜੀ।
हाँ, बहुत नुकसान हो, रास्ता चलतू।
ਓਕੇ ਜੀ।
ਮੇਰਾ ਕਮਲ ਗੁਪਤਾ ਜੀ।
ਕਮਲ ਗੁਪਤਾ, ਕੀ ਕਾਰਨ ਕੀ ਹੈ ਜਿਹੜਾ ਦੰਦ ਟੁੱਟਿਆ?
ਇਹ ਜੋ ਕਾਰਵਾਈ ਉਹਨਾਂ, ਇਹ ਜੋ ਵਾਰਦਾਤ ਉਹਨਾਂ ਨੇ ਕੀਤੀ ਹੈ ਮੇਰੀ ਮਾਤਾ ਨਾਲ ਘਰ ਵੜ ਕੇ, ਜਿਹੜਾ ਉਹਨਾਂ ਨੇ ਇੱਕ ਘਸੁੰਨ ਮਾਰ ਕੇ ਦੰਦ ਤੋੜੇ, ਵਾਲਾਂ ਤੋਂ ਫੜ ਕੇ ਖਿੱਚਿਆ ਸੜਕ ਤੇ ਪੰਜਾਹ ਮੀਟਰ ਘੜੀਸਦੇ ਰਹੇ, ਰਾਈਆਂ ਆਂਦੇ ਆਂਦੇ ਰਾਈਆਂ ਨੇ ਉਹਨਾਂ ਨੂੰ ਬਚਾਇਆ।
ਠੀਕ ਹੈ।
ਠੀਕ ਹੈ ਜੀ, ਆਹ ਦੇਖ ਲਓ, ਆਹ ਸਬੂਤ ਹੈ ਜੀ।
ਕੀ ਕਹਿਣਾ ਚਾਹੋਗੇ ਜੀ?
ਮੈਂ ਜੀ ਇਹ ਕਹਿਣਾ ਚਾਹੂੰਗਾ, ਜੋ ਮੇਰੇ ਗੁਆਂਢ ਦੇ ਵਿੱਚ ਇੱਕ ਪੁਲਿਸ ਵਾਲਾ ਹੈਗਾ ਜੀ ਮੁਲਾਜ਼ਮ, ਠੀਕ ਹੈ ਜੀ, ਉਹਦੇ ਬੇਟਾ ਸਿਮਰ ਅਤੇ ਉਹ ਹੈਪੀ, ਉਹਦੇ ਪਿਤਾ ਦਾ ਨਾਂ ਹੈਪੀ ਹੈ। ਉਹਨਾਂ ਨੇ ਜੋ ਮੇਰੇ ਘਰ 'ਚ ਵੜ ਕੇ ਮੇਰੀ ਮਾਤਾ ਨਾਲ ਜੋ ਕੁੱਟਮਾਰ ਕੀਤੀ ਹੈ ਅਤੇ ਮੇਰੇ ਦੂਸਰੇ ਘਰ ਵਿੱਚ ਜਾ ਕੇ, ਮੇਰੀ ਵਾਈਫ ਇਕੱਲੀ ਸੀ ਘਰੇ, ਚਾਰ ਸਾਲ ਦਾ ਜਵਾਕ ਇਕੱਲਾ ਸੀਗਾ, ਉਹਨਾਂ ਨੇ ਜੋ ਵਾਰਦਾਤ ਉੱਥੇ ਕੀਤੀ ਹੈ, ਜਾ ਕੇ ਪੂਰਾ ਗੇਟ ਭੰਨਿਆ, ਮੁੰਡੇ ਲੈ ਕੇ ਅੰਦਰ ਵੜੇ। ਉਹ ਤਾਂ ਗੁਆਂਢੀਆਂ ਨੇ ਰੋਕਿਆ ਤਾਂ ਉਹ ਥੋੜ੍ਹਾ ਜਿਹਾ ਹਟੇ ਨੇ, ਨਹੀਂ ਤਾਂ ਉਹਨਾਂ ਨੇ ਅੰਦਰ ਵੜ ਕੇ ਮੇਰੀ ਵਾਈਫ ਨਾਲ, ਮੇਰੇ ਬੱਚੇ ਨਾਲ ਕੋਈ ਕੋਈ ਵਾਰਦਾਤ ਹੋ ਸਕਦੀ ਸੀ। ਉੱਥੇ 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 ਮੌਕੇ 'ਤੇ ਮੈਂ ਨਾ ਮੈਂ ਮੈਂ ਸੀ, ਨਾ ਮੇਰਾ ਵੱਡਾ ਬ੍ਰਦਰ ਸੀ, ਘਰ ਵਿੱਚ ਕੋਈ ਵੀ ਨਹੀਂ ਸੀ। ਉਸ ਤੋਂ ਬਾਅਦ ਇਹਨਾਂ ਨੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਇੱਥੇ ਕੋਈ ਨਹੀਂ ਹੈਗਾ, ਅਸੀਂ ਉੱਪਰ ਜਾ ਨਹੀਂ ਸਕਦੇ, ਉੱਪਰ ਮੇਰੀ ਵਾਈਫ ਨੇ ਜਾ ਕੇ ਨਾ ਲੌਕ ਕਰ ਲਿਆ ਸੀ ਸਾਰਾ ਗੇਟ। ਉਸ ਤੋਂ ਬਾਅਦ ਇਹ ਮੇਰੇ ਮੰਮੀ ਵੱਲ ਗਏ ਕਿ ਇੱਧਰ ਹੋਣਗੇ। ਉਸ ਤੋਂ ਬਾਅਦ ਇਹਨਾਂ ਨੇ ਮੇਰਾ ਉੱਧਰ ਮੰਮੀ ਵੱਲ ਗੇਟ ਸਾਰਾ ਕੁੱਟਿਆ, ਠੀਕ ਹੈ। ਜਦੋਂ ਮੰਮੀ ਨੂੰ ਪਤਾ ਲੱਗਿਆ ਕਿ ਪਤਾ ਨਹੀਂ।
ਸਰ, ਇਹ ਤਾਂ ਵਾਕਿਆ ਸਾਨੂੰ ਪਤਾ ਲੱਗ ਗਿਆ, ਲੇਕਿਨ ਕਾਰਨ ਕੀ ਹੈ, ਐਫ ਆਈ ਕਿਉਂ ਨਹੀਂ ਹੋ ਰਹੀ ਸੀ? ਕ- ਕ- ਕਾਰਨ ਕੀ ਸਰ?
ਇਹ ਐਫ I R ਜੀ ਦੇਖੋ ਜੀ, ਛੇ ਤਰੀਕ ਦੀ ਅਸੀਂ ਛੇ ਤਰੀਕ ਦੀ ਮੈਂ ਐਫ ਆਈ ਆਰ ਜੀ ਕਰਾਈ ਹੋਈ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਹਲੇ ਅਰੈਸਟ ਨਹੀਂ ਪਾ ਰਹੇ ਉਸ ਬੰਦੇ ਦੀ, ਨਾ ਹੀ ਸਾਡੀ ਕੋਈ ਸੁਣਵਾਈ ਕਰ ਰਿਹਾ, ਕਿਉਂਕਿ ਕਿਉਂਕਿ ਅਸੀਂ ਪ੍ਰਵਾਸੀ ਹਾਂ ਜੀ ਅਤੇ ਉਹਦੀ ਉਹਦੀ ਇਹ ਸਪੋਰਟ ਕਰ ਰਹੇ ਨੇ।
ਜੇ ਸਾਡੀ ਸੁਣਵਾਈ ਨਾ ਹੋਈ।
ਉਹਨੂੰ ਅਰੈਸਟ ਇਸ ਲਈ ਨਹੀਂ ਪਾ ਰਹੇ ਕਿਉਂਕਿ ਉਹ ਪੁਲਿਸ ਮੁਲਾਜ਼ਮ ਹੈ ਜੀ। ਜੇ ਸਾਡੇ ਨਾਲ ਸਰ ਧੱਕਾ ਹੋਊਗਾ ਤਾਂ ਅਸੀਂ ਆਪਣੇ ਪ੍ਰਵਾਸੀ ਸਾਰੇ ਭਰਾਵਾਂ ਨਾਲ ਅਸੀਂ ਕਮਿਸ਼ਨਰ ਆਫਿਸ ਧਰਨਾ ਦੇਵਾਂਗੇ, ਕਿਉਂਕਿ ਸਾਡੇ ਨਾਲ ਇਹ ਮਾੜਾ ਹੋ ਰਿਹਾ।
ਓਕੇ ਜੀ।
ਮੇਰਾ ਨਾਮ ਮੇਰੀ ਰਾਹੁਲ ਸਵੀਟ ਸ਼ਾਪ ਹੈ, ਜਿੱਥੇ ਸਾਡਾ ਝਗੜਾ ਹੋਇਆ ਉੱਥੇ ਹੀ ਗਲੀ ਵਿੱਚ ਉਹਦਾ ਘਰ ਆ, ਉੱਥੇ ਹੀ ਮੇਰਾ ਘਰ ਹੈ ਜੀ।
ਹੂੰ ਹੂੰ
ਅਸੀਂ ਘਰ ਦੇ ਵਿੱਚ ਨਹੀਂ ਸੀਗੇ, ਮੈਂ ਯੂਪੀ ਗਿਆ ਹੋਇਆ ਸੀਗਾ, ਮੇਰੇ ਮਾਤਾ ਜੀ ਇਕੱਲੇ ਸੀਗੇ ਅਤੇ ਉਹ ਆਇਆ ਗੇਟ ਖੜਕਾ ਕੇ ਜ਼ੋਰ ਜ਼ੋਰ ਦੀ, ਗੇਟ ਨਾ ਜਦ ਖੋਲ੍ਹਿਆ ਤਾਂ ਉਸ ਤੋਂ ਬਾਅਦ ਉਹ ਮੇਰੀ ਕੋਠੀ ਚਲੇ ਗਿਆ ਜੀ। ਉੱਥੇ ਇੱਟਾਂ, ਰੋੜੇ ਜੋ ਉਹਦੇ ਕੋਲ ਸੀ, ਕਿਰਪਾਨਾਂ, ਡੰਡੇ ਲੈ ਕੇ ਗਏ, ਅਟੈਕ ਕੀਤਾ ਉਹਨਾਂ ਨੇ ਘਰ ਦੇ ਵਿੱਚ। ਇਕੱਲੀ ਇਕੱਲੀ ਆਪਣਾ ਕੀ ਕਹਿੰਦੇ ਬ੍ਰਦਰ ਦੀ ਵਾਈਫ ਸੀਗੀ ਅਤੇ ਉੱਥੇ ਕਿਰਾਏਦਾਰਾਂ ਨੂੰ ਵੀ ਗਾਲਾਂ ਕੱਢੀਆਂ।
ਮ- ਮੁਲਾਜ਼ਮ ਮੁਲਾਜ਼ਮ ਹੈ ਉਹ?
ਮੁਲਾਜ਼ਮ ਨਹੀਂ ਹੈ ਉਹ, ਉਹਦਾ ਬੇਟਾ ਗਿਆ ਸੀ ਉੱਥੇ, ਮੁਲਾਜ਼ਮ ਦਾ ਬੇਟਾ ਗਿਆ ਸੀ, ਉਹ ਰਿਟਾਇਰਡ ਮੁਲਾਜ਼ਮ, ਉਹਦਾ ਬੇਟਾ ਗਿਆ ਸੀ। ਉਸ ਤੋਂ ਬਾਅਦ ਇੱਧਰ ਆਏ ਜਦ ਤਾਂ ਮੇਰੀ ਮਾਤਾ ਜੀ ਨੇ ਗੇਟ ਖੋਲ੍ਹਿਆ। ਜਦ ਗੇਟ ਖੋਲ੍ਹਿਆ ਤਾਂ ਗੇਟ ਖੋਲ੍ਹਦੇ ਸਾਰ ਸਾਡੇ ਘਰ ਦੇ ਅੰਦਰ ਵੜ ਗਏ।
ਮੁਲਾਜ਼ਮ ਪਤਾ ਕੀ ਨਾਮ ਕੀ ਉਹਨਾਂ ਦਾ?
ਪੰ ਜਤਿੰਦਰਪਾਲ ਏਐਸਆਈ, ਰਿਟਾਇਰਡ ਆ ਟ੍ਰੈਫਿਕ ਪੁਲਿਸ ਦੇ ਵਿੱਚੋਂ।
ਹੂੰ ਹੂੰ
ਅਤੇ ਕਾਰਨ ਇਹ ਸੀ, ਪੁਰਾਣੀ ਰੰਜਿਸ਼ ਸਾਡੀ ਉਹਨਾਂ ਨਾਲ ਚੱਲਦੀ ਸੀ, ਪਰ ਦੋ ਵਾਰੀ ਉਹਨੇ ਸਾਡੇ ਤੋਂ ਇੱਥੇ ਮਾਫੀਨਾਮਾ ਲਿਖਿਆ, ਮਾਫੀਨਾਮਾ ਸਾਡੇ ਕੋਲ ਪਿਆ।
लिखा पड़ी हो गई।
ਅਖੀਰ ਦੇ ਵਿੱਚ ਉਹਨੇ ਦੇਖਿਆ ਵੀ ਇਹਨਾਂ ਦੇ ਘਰ 'ਚ ਕੋਈ ਨਹੀਂ ਹੈ, ਸਾਡੇ ਘਰ 'ਚ ਪ੍ਰੋਗਰਾਮ ਹੈ, ਵੀ ਹੁਣ ਬੰਦੇ ਆਏ ਹੋਏ ਆ, ਇਹਨਾਂ 'ਤੇ ਅਟੈਕ ਕਰ ਦਿਓ।
ਤੇ
ਅਟੈਕ ਕਰਕੇ ਮੇਰੀ ਮਾਤਾ ਜੀ ਨੂੰ ਉਹਨਾਂ ਨੇ ਇੰਜਰਡ ਕੀਤਾ। ਇੰਜਰਡ ਕਰਕੇ ਬਾਲਾਂ ਤੋਂ ਘੜੀਸ ਕੇ ਉਹਨਾਂ ਨੂੰ ਬਾਹਰ ਲੈ ਕੇ ਆਏ, ਪੰਜਾਹ ਮੀਟਰ ਘੜੀਸਿਆ ਜੀ।
ਤੇ ਥਾਣੇ ਦਰਖਾਸਤ ਦਿੱਤੀ, ਪੁਲਿਸ ਕੀ ਕਹਿੰਦੀ ਜੀ ਹੁਣ?
ਥਾਣੇ ਜੀ ਅਸੀਂ ਅੱਜ ਤਿੰਨ ਦਿਨ ਤੋਂ ਖੱਜਲ ਖਵਾਰ ਹੋ ਰਹੇ ਹਾਂ। ਇਹ ਛੇ ਤਰੀਕ ਰਾਤ ਦਸ ਵਜੇ ਦੀ ਗੱਲ ਹੈ, ਬਾਰਾਂ ਵਜੇ ਅਸੀਂ ਕੰਪਲੇਂਟ ਦਿੱਤੀ ਹੈ।
ਹੂੰ
ਬਾਰਾਂ ਵਜੇ ਕੰਪਲੇਂਟ ਦੇਣ ਤੋਂ ਬਾਅਦ ਸਾਨੂੰ ਸਿਰਫ ਭਜਾਇਆ ਜਾ ਰਿਹਾ। ਬੰ ਪ੍ਰਸ਼ਾਸਨ ਤੋਂ ਮੰਗ ਤਾਂ ਬਹੁਤ ਕੁਛ ਹੈਗੀ ਆ, ਪਰ ਇਹ ਕੁਛ ਕਰ ਨਹੀਂ ਰਹੇ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਹੁਣ? ਕਿ ਡਰਾਵਾ ਤਾਂ ਨਹੀਂ ਪਾਇਆ ਕਿਤੇ?
ਡਰਾਵਾ ਨਹੀਂ ਪਾਇਆ ਇਹਨਾਂ ਨੂੰ, ਇਹਨਾਂ ਨੂੰ ਲੱਗਦਾ ਕੋਈ ਪੋਲੀਟੀਕਲ
ਪੋਲੀਟੀਕਲ ਪ੍ਰੈਸ਼ਰ, ਪੋਲੀਟੀਕਲ ਪ੍ਰੈਸ਼ਰ ਲੱਗਦਾ?
ਬੰਦੀ ਕਾਰਵਾਈ ਨਹੀਂ ਕਰਦੇ ਪਏ।
ਪ੍ਰੈਸ਼ਰ, ਬਣਦੀ ਕਾਰਵਾਈ ਨਹੀਂ ਕਰਦੇ ਪਏ। ਇਹਨਾਂ ਨੂੰ ਚਾਹੀਦਾ ਸੀ ਵੀ ਜੇ ਵਾਰਦਾਤ ਹੋਈ ਸੀ ਮੌਕੇ ਤੇ ਬੰਦੇ ਨੂੰ ਉਸੇ ਟਾਈਮ ਥਾਣੇ ਚੱਕ ਕੇ ਲੈ ਕੇ ਆਉਂਦੇ, ਉਹ ਤੋਂ ਪੁੱਛਗਿੱਛ ਕਰਦੇ। ਕੋਈ ਉੱਥੇ ਨਾ ਗਿਆ ਨਾ ਆਇਆ ਜੀ। ਸਾਨੂੰ ਉਲਟਾ ਉਹ ਹਲੇ ਕੋਈ ਐਫ ਆਈ ਆਰ ਦਰਜ ਨਹੀਂ ਹੋਈ, ਉਲਟਾ ਹਲੇ ਕੱਲ੍ਹ ਦੇ ਉਹ ਕੱਲ੍ਹ ਦੇ ਹਲੇ ਸਾਨੂੰ ਲਲਕਾਰੇ ਮਾਰ ਕੇ ਹੋਰ ਕਹਿੰਦੇ ਵੀ ਨਿਕਲ ਕੇ ਦਿਖਾਇਓ ਘਰੋਂ ਬਾਹਰ।
ਲੱਗਦਾ ਜਾਨੀ ਨੁਕਸਾਨ ਹੋ ਸਕਦਾ ਹੈ?
ਪੁਲਿਸ ਕਰਕੇ ਪ੍ਰੈਸ਼ਰ ਘੱਟ ਪੈ ਰਿਹਾ
ਬਿਲਕੁਲ ਜਾਨੀ ਨੁਕਸਾਨ ਹੋ ਸਕਦਾ ਜੀ। ਅਸੀਂ ਪਰਿਵਾਰਦਾਰ ਹਾਂ, ਦੁਕਾਨਦਾਰ ਬੰਦੇ ਹਾਂ, ਸਾਡੀ ਹੱਥ ਜੋੜ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ, ਇਹੀ ਮੰਗ ਹੈ
ਤੇ
ਤੇ ਪੁਲਿਸ ਕਰਕੇ ਪ੍ਰੈਸ਼ਰ ਜ਼ਿਆਦਾ ਪੈ ਰਿਹਾ ਉਹਨਾਂ ਤੇ।
ਬਣਦੀ
ਲੱਗਦਾ ਪੁਲਿਸ ਮੁਲਾਜ਼ਮ ਹੋਣ ਦੇ ਨਾਤੇ ਉਹਨਾਂ ਦੀ ਹਮਦਰਦੀ ਜ਼ਿਆਦਾ ਕੀਤੀ ਜਾ ਰਹੀ ਹੈ।
ਹਮਦਰਦੀ ਉਹਨਾਂ ਦੀ ਪੂਰੀ ਹੋ ਰਹੀ ਹੈ ਜੀ, ਪੈਰਵੀ ਪੂਰੀ ਹੋ ਰਹੀ ਹੈ।
ਉਹਨਾਂ ਨੂੰ ਅਸੀਂ ਚਾਹੁੰਦੇ ਹਾਂ ਜੀ ਹੁਣੇ ਹੀ ਐਫ ਆਈ ਆਰ ਦਰਜ ਕਰਕੇ ਹੁਣੇ ਹੀ ਉਹਨਾਂ ਦੀ ਅਰੈਸਟ ਪਾ ਕੇ ਚੱਕਿਆ ਜਾਵੇ ਜੀ। ਸਾਨੂੰ ਕਿਹਾ ਜਾ ਰਿਹਾ ਕੋਈ ਡੀ ਐਸ ਪੀ ਕਰੂਗਾ, ਕੋਈ ਐਸ ਐਸ ਪੀ ਕਰੂਗਾ, ਕੋਈ ਕੁਝ ਕਰੂਗਾ। ਜਦ ਇੱਥੇ ਐਫ ਆਈ ਆਰ ਥਾਣੇ ਦੇ ਵਿੱਚ ਲਿਖਾ ਰਹੇ ਆ ਤਾਂ ਤੁਸੀਂ ਬੰਦੇ ਦੀ ਅਰੈਸਟ ਪਾਓ ਜਦ ਐਫ ਆਈ ਆਰ ਲਾਂਚ ਹੁੰਦੀ ਤਾਂ।
ਰਾਹੁਲ ਜੀ, ਲੱਗਦਾ ਹੈ ਅਗਰ ਕਾਰਵਾਈ ਨਾ ਹੋਈ ਤਾਂ ਕੱਲ ਨੂੰ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ?
ਬਿਲਕੁਲ ਜਾਨੀ ਨੁਕਸਾਨ ਹੋ ਸਕਦਾ। ਉਹ ਹਵਾਈ ਫਾਇਰ ਮਾਰਨ ਦਾ ਉਹਨਾਂ ਦਾ ਫਾਇਦਾ ਹੀ ਉਹਨਾਂ ਨੇ ਇਹੀ ਹੈ। ਮੇਰੀ ਮਾਤਾ ਜੀ ਦੇ ਸਾਹਮਣੇ ਪਿਸਟਲ ਕੱਢ ਕੇ ਉਹਨਾਂ ਨੇ ਦੋ ਹਵਾਈ ਫਾਇਰ ਕੀਤੇ। ਉਹਨਾਂ ਨੇ ਕਿਹਾ ਵੀ ਘਰੋਂ ਬਾਹਰ ਨਾ ਨਿਕਲਿਓ।
ਕੋਈ ਤੁਹਾਡੇ ਕੋਲ ਫੁਟੇਜ ਹੈਗੀ ਤੁਹਾਡੇ ਕੋਲ?
ਵੀਡੀਓ
ਉਹਦੀ ਵੀਡੀਓ ਨਹੀਂ ਹੈ, ਬਾਕੀ ਜਿਹੜਾ ਉਹਨਾਂ ਨੇ ਨੰਗਾ ਕੀ ਨੰਗਾ ਨਾਚ ਕੀਤਾ, ਤਾਂਡਵ ਕੀਤਾ, ਕੁਝ ਵੀਡੀਓਜ਼ ਹੈਗੀਆਂ ਸਾਡੇ ਕੋਲ,
ਸਾਰੀ ਵੀਡੀਓ। ਓਕੇ ਜੀ।
ਅੱਛਾ, ਇੱਕ ਮਿੰਟ, ਕੋਈ ਮੌਜੂਦਾ ਮੌਜੂਦਾ ਕੌਂਸਲਰ ਕੋਲ ਗਏ ਹੋ ਤੁਸੀਂ?
ਉਹ ਸਾਰੀਆਂ ਸਾਰੀਆਂ ਪੁਲਿਸ ਪ੍ਰਸ਼ਾਸਨ ਨੂੰ ਦੇਤੀਆਂ। ਮੌਜੂਦਾ ਕੌਂਸਲਰ ਦਾ ਸਾਨੂੰ ਕੋਈ ਸਾਥ ਨਹੀਂ ਜੀ। ਉਹ ਕਹਿੰਦਾ ਮੈਂ ਉਹਦੇ ਨਾਲ ਹਿੱਕ ਠੋਕ ਕੇ ਖੜਾ ਜੀ, ਕਿਉਂਕਿ ਇਲੈਕਸ਼ਨ।
ਮੌਕੇ ਮੌਕੇ ਤੇ ਮੈਂ ਸੀਗਾ ਜੀ।
ਇਹਨੂੰ ਵੀ ਕੁੱਟਿਆ ਜੀ ਬੰਦੇ ਨੂੰ।
ਆ ਮੈਟਰ ਆਇਆ ਸਰ, ਕੀ ਕੀ ਮਾਮਲਾ ਕੀ ਹੈ ਜੀ ਪੂਰਾ?
ਇਹਨਾਂ ਦਾ ਨਾ ਇਹਨਾਂ ਦੀ ਮਦਰ ਨੂੰ ਲੜਾਈ ਝਗੜਾ ਹੋਇਆ, ਉਸ ਸੰਬੰਧੀ ਸਾਡੇ ਕੋਲ ਜਿਹੜੀ ਉਹ ਐਮ ਐਲ ਆਰ ਸੀ ਲੈ ਆਉਂਦੀ ਹੈ ਅਤੇ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਕਿ ਤੁਸੀਂ ਸਟੇਟਮੈਂਟ ਲਿਖਾਓ, ਅਤੇ ਜੇ ਸਾਨੂੰ ਸਟੇਟਮੈਂਟ ਲਿਖਾਉਣਗੇ ਅਸੀਂ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਤੇ ਇਹਨਾਂ ਦਾ ਕਹਿਣਾ
ਸਰ, ਇਹਨਾਂ ਦਾ ਕਹਿਣਾ ਸਾਡੀ ਕੰਪਲੇਂਟ ਹੀ ਨਹੀਂ ਲਿਖੀ ਜਾ ਰਹੀ।
ਅਸੀਂ ਤਾਂ ਮੈਂ ਤਾਂ ਹੁਣ ਵੀ ਬਿਆਨ ਤਿ- ਤਿਆਰ ਹਾਂ, ਲਿਖਾਉਣਗੇ। ਹੁਣ ਬਾਹਰ ਚਲੇ ਜਾਂਦੇ ਨੇ, ਮਿੰਟ ਮਿੰਟ ਬਾਅਦ ਆ ਕਹਿੰਦੇ ਆਇਆ ਕਰੋ, ਉਹ ਤਾਂ ਤੋਂ ਇਹਨਾਂ ਨੇ ਲਿਖਣਾ, ਰੈਡੀ ਹਾਂ।
ਅ, ਰਵਿੰਦਰ ਜੀ, ਗ- ਗੱਲ ਕਰੀਏ ਤਾਂ ਇਹਨਾਂ ਦਾ ਕਹਿਣਾ ਕਿ ਜਿਹੜਾ ਉਹ ਰਿਟਾਇਰ ਮੁਲਾਜ਼ਮ ਹੈ ਤਾਂ ਕਰਕੇ ਕਾਰ- ਕਾਰਵਾਈ ਨਹੀਂ ਹੋ ਰਹੀ ਤੇ ਫਾਇਰ ਵੀ ਹੋਇਆ। ਤੁਹਾਡੀ ਨੌਲੇਜ ਹੈ ਕੋਈ ਫਾਇਰ ਹੋਇਆ ਉੱਥੇ?
ਨਾ ਹਜੇ ਕੋਈ ਫਾਇਰ ਵਾਲੀ ਗੱਲ ਹੈ ਜੀ, ਨਾ ਫਾਇਰ ਉੱਥੇ ਹੋਇਆ।
ਹੂੰ
ਇਹ ਲਿਖਾ ਰਹੇ ਨੇ, ਉਹ ਵੈਰੀਫਾਈ ਕਰਾਂਗੇ ਅਸੀਂ ਇਨਵੈਸਟੀਗੇਸ਼ਨ।
ਸੀ ਸੀਸੀ ਕੈਮਰੇ ਦੀ ਜਾਂਚ ਕੀਤੀ ਜਾਊਗੀ?
ਬਿਲਕੁਲ ਜੀ, ਬਿਲਕੁਲ ਸਰ।
ਜੇਕਰ ਮਾਮਲਾ ਸਾਹਮਣੇ ਆਉਂਦਾ ਫਾਇਰਿੰਗ ਦਾ, ਕੋਈ ਲੜਾਈ ਦਾ, ਕੁੱਟਮਾਰ।
ਤੋ ਜੇ ਹੋਇਆ ਤਾਂ ਜੋ ਬਣਦੀ ਕਾਰਵਾਈ ਕੀਤੀ ਜਾਊਗੀ।
ਅੱਛਾ, ਇਹ ਕਿਹੜੇ ਥਾਣੇ ਦਾ ਮਾਮਲਾ ਸਰ, ਕਿਹੜੀ ਚੌਂਕੀ?
ਇਹ ਸ਼ਹੀਦ ਭਗਤ ਸਿੰਘ ਨਗਰ ਜੀ।
ਠੀਕ
ਤੇ ਸਰ ਮੌਕੇ ਤੇ ਜਾ ਕੇ ਅ, ਕੀਤੀ ਜਾਂਚ ਕੋਈ?
ਬਿਲਕੁਲ ਜਾਂਚ ਕਰ ਲਈ ਜੀ ਅਸੀਂ, ਸਟੇਟਮੈਂਟ ਅਸੀਂ ਲੋਕਾਂ ਨੂੰ ਵੀ ਪੁੱਛ ਲਿਆ, ਵੈਰੀਫਾਈ ਕਰ ਲਿਆ।
ਹੂੰ
ਲੜਾਈ ਝਗੜਾ ਹੋਇਆ, ਉਹ ਅਸੀਂ ਸਟੇਟਮੈਂਟ ਲਿਖਾਂਗੇ, ਕਾਰਵਾਈ ਕਰਨ ਨੂੰ
ਤੇ ਸਰ
ਸਰ।
ਰੈਡੀ ਹਾਂ।
ਇੱਕ
ਤੁਹਾਡੇ ਕੋਲ ਦਰਖਾਸਤ ਇਹਨਾਂ ਦੀ ਕੀ ਆਈ ਹੈ ਜੀ?
ਸਾਡੇ ਕੋਲ ਤਾਂ ਹਜੇ ਦਰਖਾਸਤ ਇਹਨਾਂ ਨੇ ਦਿੱਤੀ ਹੈ, ਇਹਨਾਂ ਨੂੰ ਸਟੇਟਮੈਂਟ ਲਿਖਣ ਲਈ ਕਹਿ ਰਹੇ ਹਾਂ, ਹਜੇ ਲਿਖਾ ਨਹੀਂ ਰਹੇ, ਬਾਹਰ ਚਲੇ ਜਾਂਦੇ ਨੇ ਅੰਦਰ।
ਓਕੇ ਜੀ।
ਜੋ ਸਾਡੇ ਕੋਲ ਲਿਖਾਣਗੇ ਅਸੀਂ ਕਾਰਵਾਈ ਕਰਨ ਨੂੰ ਤਿਆਰ ਹਾਂ।
ਸਰ, ਇਹ ਕਹਿੰਦੇ ਸਾਢੇ ਤਿੰਨ ਵਜੇ ਦੇ ਅਸੀਂ ਆਏ ਹਾਂ, ਸਾਢੇ ਛੇ ਵੱਜ ਗਏ, ਹਜੇ ਤੱਕ ਕੋਈ ਕਾਰਵਾਈ ਨਹੀਂ।
ਤੇ ਇੱਕ ਸਰ ਇਹਨਾਂ ਨੇ ਪ੍ਰਵਾਸੀ ਕਰਕੇ ਸਾਡਾ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਹਾਂ ਸਰ।
ਦੇਖੋ ਜੀ, ਕਿਸੇ ਦਾ ਦੋਸ਼ ਲਾਣਾ ਉਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ। ਮੈਂ ਤਾਂ ਹੁਣੀ ਵੀ ਵੀ ਆਈ ਪੀ ਡਿਊਟੀ ਤੋਂ ਆਇਆ, ਆ ਕੇ ਇਹਨਾਂ ਨੂੰ ਸਪੈਸ਼ਲ ਬੁਲਾਇਆ ਵੀ ਤੁਸੀਂ ਆ ਕੇ ਬਿਆਨ ਲਿਖਾਓ। ਮੈਂ ਇਹਨਾਂ ਨੂੰ ਕਾਲ ਕੀਤੀ ਹੈ ਅਤੇ ਹੁਣ ਮੈਂ ਹੁਣ ਵੀ ਰੈਡੀ ਇਹਨਾਂ ਦਾ ਬਿਆਨ ਲਿਖਣ ਨੂੰ, ਕੋਈ ਕੁਛ ਕਹੀ ਜਾਵੇ ਆਪਾਂ ਉਹਦੇ ਬਾਰੇ।
ਅੱਛਾ, ਬਣ ਜੋ ਵੀ ਕਾਰਵਾਈ ਹੋਊਗੀ ਕੀਤੀ ਜਾਊਗੀ?
ਬਿਲਕੁਲ ਕੀਤੀ ਜਾਊਗੀ ਜੀ।
ਠੀਕ ਹੈ,
ਕਿਸੇ ਪ੍ਰਵਾਸੀ ਦਾ ਕੋਈ ਨਹੀਂ, ਸਾਡੇ ਲਈ ਕਾਨੂੰਨ ਲਈ ਸਾਰੇ ਬਰਾਬਰ ਨੇ। ਕੋਈ ਕਿਸੇ ਕਰਮਚਾਰੀ ਕਿਸੇ ਮਹਿਕਮੇ ਦਾ ਹੋਵੇ, ਸਾਡਾ ਉਹਦਾ ਕੋਈ ਲੈਣਾ ਦੇਣਾ ਨਹੀਂ।
ਉਹ ਉਹ ਸਰ ਮੁਲਾਜ਼ਮ ਨੇ ਜੀ ਵੈਸੇ ਜਿਹੜੇ ਦੂਸਰੀ ਧਿਰ?
ਓਕੇ
ਉਹ ਕਹਿ ਰਹੇ ਨੇ ਜੀ, ਹੁਣ ਵੈਰੀਫਾਈ ਕਰ ਲਾਂਗੇ ਆਪਾਂ।
ਓਕੇ ਜੀ, thank you.
Okay ਵੀਰੇ, ਧੰਨਵਾਦ।
Thank you sir.